ਸੋ ਪਟਿਆਲਾ ਦੇ ਸਨੌਰ ਨੇੜੇ ਹੋਇਆ ਐਨਕਾਊਂਟਰ। ਮੁੱਠਭੇੜ ਤੋਂ ਬਾਅਦ ਪਟਿਆਲਾ ਪੁਲਿਸ ਨੇ ਗੈਂਗਸਟਰ ਕਾਬੂ ਕੀਤਾ। ਦੱਸਦੇ ਕਿ Puneet Galla ਉਰਫ ਗੁੱਲੂ ਨੂੰ ਗ੍ਰਿਫਤਾਰ ਕੀਤਾ ਗਿਆ। ਸੋ Rajeev Raja ਗੈਂਗ ਦਾ ਮੈਂਬਰ ਹੈ Puneet Galla. 15 ਕੇਸਾਂ ਦੇ ਵਿੱਚ ਵਾਂਟਡ ਸੀ ਗੈਂਗਸਟਰ ਗੁੱਲੂ। ਮੁਲਜ਼ਮ ਦੇ ਕੋਲੋਂ 32 ਬੋਰ ਦਾ ਦੇਸੀ ਪਿਸਤੌਲ ਵੀ ਬਰਾਮਦ ਹੋਇਆ। ਸੋ ਪਟਿਆਲਾ ਦੇ ਵਿੱਚ ਸਨੌਰ ਨੇੜੇ ਐਨਕਾਊਂਟਰ ਹੋਇਆ, ਜਿੱਥੇ ਕਿ ਮੁੱਠਭੇੜ ਹੋਈ ਹੈ। ਪਟਿਆਲਾ ਪੁਲਿਸ ਦੇ ਵੱਲੋਂ ਗੈਂਗਸਟਰ ਨੂੰ ਕਾਬੂ ਕੀਤਾ ਗਿਆ ਹੈ। ਸੋ Puneet Galla ਉਰਫ ਗੁੱਲੂ ਨੂੰ ਗ੍ਰਿਫਤਾਰ ਕੀਤਾ ਗਿਆ। ਦੱਸ ਦਈਏ ਕਿ ਮੁੱਠਭੇੜ ਹੋਈ ਹੈ, ਜਿੱਥੇ ਕਿ ਪਟਿਆਲਾ ਦੇ ਸਨੌਰ ਨੇੜੇ, ਜਿੱਥੇ ਕਿ ਐਨਕਾਊਂਟਰ ਕੀਤਾ ਗਿਆ। Puneet Galla ਉਰਫ ਗੁੱਲੂ ਨੂੰ ਗ੍ਰਿਫਤਾਰ ਕੀਤਾ ਗਿਆ ਪਟਿਆਲਾ ਪੁਲਿਸ ਦੇ ਵੱਲੋਂ। Rajeev Raja ਗੈਂਗ ਦਾ ਮੈਂਬਰ ਹੈ Puneet Galla. ਸੋ 15 ਕੇਸਾਂ ਦੇ ਵਿੱਚ ਵਾਂਟਡ ਸੀ ਗੈਂਗਸਟਰ ਗੁੱਲੂ, ਜਿਸ ਦੀ ਕਿ ਭਾਲ ਕੀਤੀ ਜਾ ਰਹੀ ਸੀ। ਸੋ ਮੁਲਜ਼ਮ ਦੇ ਕੋਲੋਂ 32 ਬੋਰ ਦਾ ਦੇਸੀ ਪਿਸਤੌਲ ਵੀ ਬਰਾਮਦ ਹੋਇਆ ਹੈ।
ਪੁਨੀਤ ਨਾਮ ਦਾ ਵਿਅਕਤੀ ਹੈ, ਪੁਨੀਤ ਗੋਲਾ, ਜੋ ਪਟਿਆਲਾ ਪੁਲਿਸ ਨੂੰ ਤੇਜਪਾਲ ਨਾਮ ਦੇ ਵਿਅਕਤੀ ਦੇ ਮਰਡਰ ਦੇ ਕੇਸ ਦੇ ਵਿੱਚ ਵਾਂਟਡ ਹੈ ਤੇ ਮੋਹਾਲੀ ਪੁਲਿਸ ਨੂੰ ਵੀ ਇਹਨੇ ਬੇਲ ਜੰਪ ਕੀਤੀ ਹੋਈ ਹੈ, ਜੋ ਫਿੰਗਰ ਫੇਮਸ ਜਿਹੜਾ ਇਨਫੇਮਸ ਫਿੰਗਰ ਚੋਪਿੰਗ ਕੇਸ ਹੈਗਾ, ਉਹਦੇ ਚ ਵਾਂਟਡ ਹੈ।
ਪਟਿਆਲਾ ਪੁਲਿਸ ਨੂੰ ਉਸ ਵਕਤ ਵੱਡੀ ਕਾਮਯਾਬੀ ਮਿਲੀ ਹੈ ਜਦੋਂ ਪਟਿਆਲਾ ਸਨੌਰ ਰੋਡ ਤੇ ਗੈਂਗਸਟਰ ਪੁਨੀਤ ਗੋਲਾ ਦਾ ਐਨਕਾਊਂਟਰ ਕੀਤਾ ਗਿਆ।
ਇਸ ਤੋਂ ਇਲਾਵਾ 15 ਕੇਸ ਦੇ ਵੱਖ-ਵੱਖ ਧਾਰਾਵਾਂ ਦੇ ਤਹਿਤ ਦਰਜ ਨੇ ਵੱਖ-ਵੱਖ ਜ਼ਿਲ੍ਹਿਆਂ 'ਚ, ਜੋ ਸੰਗੀਨ ਅਪਰਾਧ ਨੇ, ਜਿਵੇਂ ਕਿ murder, attempt to murder, Arms Act।
ਦੱਸ ਦਈਏ ਕਿ 15 ਦੇ ਕਰੀਬ ਇਸ ਪੁਨੀਤ ਗੋਲਾ ਗੈਂਗਸਟਰ ਦੇ ਉੱਪਰ ਮਾਮਲੇ ਅਲੱਗ-ਅਲੱਗ ਦਰਜ ਸੀ। ਹਾਲਾਂਕਿ Mohali ਦੇ ਵਿੱਚ ਵੀ ਇੱਕ ਮਾਮਲਾ ਦਰਜ ਸੀ ਤੇ ਮੋਹਾਲੀ ਪੁਲਿਸ ਨੂੰ ਵੀ ਉਹ ਲੋੜੀਂਦਾ ਸੀ।
ਤੇ ਅੱਜ ਕੋਤਵਾਲੀ ਪਟਿਆਲਾ ਤੇ ਸੀਆਈਏ ਪਟਿਆਲਾ ਨੂੰ ਇਨਫੋਰਮੇਸ਼ਨ ਆਈ ਕਿ ਇਸ ਏਰੀਆ ਦੇ ਵਿੱਚ ਮੂਵਮੈਂਟ ਹੈ।
ਸੋ ਇਹ ਤਸਵੀਰਾਂ, ਐਕਸਕਲੂਸਿਵ ਤਸਵੀਰਾਂ ਦਿਖਾ ਰਹੇ ਆ। ਫਿਲਹਾਲ ਦੇਖ ਸਕਦੇ ਹੋ ਕਿ ਜਿਹੜੇ ਰੋਡ ਲੱਗੇ ਨੇ ਤੇ ਪੁਨੀਤ ਗੋਲਾ
ਉਹਨੂੰ ਟਰੈਕ ਕਰਦੇ ਹੋਏ ਇਹਨੂੰ ਇੰਟਰਸੈਪਟ ਕੀਤਾ, ਇਹਨੂੰ ਸਰੈਂਡਰ ਕਰਨ ਲਈ ਕਿਹਾ ਗਿਆ, ਬਟ ਸਰੈਂਡਰ ਕਰਨ ਦੀ ਬਜਾਏ ਇਹਨੇ ਪੁਲਿਸ ਪਾਰਟੀ ਤੇ ਫਾਇਰਿੰਗ ਸਟਾਰਟ ਕੀਤੀ।
ਉਹ ਬਰਾਮਦ ਕੀਤਾ ਤੇ ਇੱਥੇ
ਤਿੰਨ ਚਾਰ ਫਾਇਰ ਪੁਲਿਸ ਪਾਰਟੀ ਤੇ ਕੀਤੇ। ਜਵਾਬੀ ਫਾਇਰ ਜਦੋਂ ਪੁਲਿਸ ਪਾਰਟੀ ਨੇ ਕੀਤਾ ਤਾਂ ਇਹਦੇ ਬੁਲੇਟ ਇੰਜਰੀਜ਼ ਹੋਈਆਂ ਹੈਗੀਆਂ ਲੈਗਸ ਤੇ, ਤੇ ਇਹਨੂੰ ਰਜਿੰਦਰਾ ਹਸਪੀਟਲ 'ਚ ਐਡਮਿਟ ਕਰਵਾਇਆ। ਤਾਂ ਇਹਦੇ 'ਚ ਅਸੀਂ ਦੋ ਮੈਸੇਜ ਦੇਣਾ ਚਾਹੁੰਦੇ ਹਾਂ। ਇੱਕ ਤਾਂ ਪਟਿਆਲਾ ਪੁਲਿਸ ਫੁੱਲੀ ਸਤਰਕ ਹੈ to ensure safety and security of Patiala residents. Second ਸਾਡੀ ਮੈਸੇਜ ਹੈਗਾ ਰਿਗਾਰਡਿੰਗ ਕ੍ਰਿਮੀਨਲ ਐਲੀਮੈਂਟਸ ਕਿ CM Punjab, DGP Punjab, DIG Patiala range ਤੇ ਐਸਐਸਪੀ ਸਾਹਿਬ ਪਟਿਆਲਾ ਦੀ ਕਮਾਂਡ ਹੇਠ we are fully active, proactive ਕਿ ਅਸੀਂ ਜੋ ਵੀ ਇਸ ਕ੍ਰਿਮੀਨਲ ਐਲੀਮੈਂਟਸ ਜਿਹੜੇ ਗੈਂਗਸਟਰਿਜ਼ਮ, ਬਦਮਾਸ਼ੀ ਵੱਲ ਇੰਡਲਜ ਹੋ ਰਹੇ ਆ, ਉਹਨਾਂ ਦੇ ਖਿਲਾਫ ਸਖਤੀ ਨਾਲ ਪੇਸ਼ ਆਈਏ। ਉਹ ਸਖਤੀ ਨਾਲ ਪੇਸ਼ ਅਸੀਂ ਆ ਰਹੇ ਹਾਂ।